ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Guru Bhullar ਤੇ ਨਾਲ ਮੇਰੇ ਬੈਠੇ ਆ ਸਾਹਿਲ ਵੀਰ, ਤੇ ਇਹਨਾਂ ਦੇ ਵਾਲਾਂ ਦਾ ਕਰਾਉਣ ਆਏ ਹਾਂ ਅਸੀਂ ਆ ਕੰਮ ਜਿਹਾ ਜੋ ਵੀ ਆ, ਪਤਾ ਨਹੀਂ ਕੀ treatment, PRP full form
Treatment PRP I don't know,
no don't do, ਇਹਨਾਂ ਨੂੰ ਵੀ ਨਹੀਂ ਪਤਾ।
ਮੈਨੂੰ ਵੀ ਨਹੀਂ ਪਤਾ ਜੀ।
ਤੇ ਤਾਂ ਕਰਕੇ ਤੁਹਾਨੂੰ ਦੱਸਦੇ ਆ ਵੀ ਸਾਨੂੰ ਇੱਕ ਫੋਨ ਹੋਰ ਆ ਗਿਆ ਵੀਰ ਦਾ, ਲਵ ਵੀਰ ਦਾ ਫੋਨ ਆ ਗਿਆ ਭੰਗੂ ਦਾ। ਉਹ ਕਹਿੰਦਾ ਮੈਨੂੰ ਡੀਕੋ ਤੇ ਮੈਂ ਵੀ ਤੁਹਾਡੇ ਨਾਲ ਚੱਲਣਾ ਵਾ, ਤੇ ਇੱਥੇ ਕਿਤੇ ਲੋਕੇਸ਼ਨ ਵੇਖ ਲੈਨੇ ਆ। ਚਲੋ ਯਾਰ ਚੱਲਦੇ ਆ, ਬਣੇ ਰਹੋ ਸਾਡੇ ਵਲੌਗ ਨਾਲ। ਲਓ ਜੀ ਵੀਰ ਜੀ, ਉਹ ਆ ਗਿਆ ਜੀ ਆਪਣਾ ਲਵ ਵੀਰ। ਲਵ ਵੀਰ ਸਤਿ ਸ੍ਰੀ ਅਕਾਲ ਕਰ ਦੋ।
ਹਾਏ ਹੈਲੋ,
ਹੈਲੋ ਹੈਲੋ ਕਰਦਾ ਵੀਰੇ। ਇੱਧਰ ਵੀ ਵੀਰ ਉਹਨਾਂ ਨੇ ਐਪਰਨ ਉਪਰਨ ਲਾਤਾ ਵੀ ਵਲੌਗ ਬਣਨ ਲੱਗਾ, ਟੀਕੇ ਲੱਗੇ ਨਾ ਇਸ ਤਰ੍ਹਾਂ ਨਾ ਛੇੜ।
ਹਾਏ। ਅੱਛਾ, ਇਹ ਵੀ ਲੱਗੇ ਮੈਂ ਹਵਾ ਲੈਂਦਾ ਵੇ।
ਹਾਂ, ਤੇ ਵੀਰ ਜੀ ਹੁਣੀ ਕਹਿੰਦੇ ਕਿ ਮਾੜਾ ਜਿਹਾ ਦੱਸ ਦਿਓ ਵੀ ਥਾਰ ਮੈਂ ਉੱਥੇ ਲਾ ਕੇ ਏਜੰਸੀ ਤੇ ਫੇਰ ਆਇਆ ਵਾਂ।
ਸਰਵਿਸ ਤੇ ਲਾ ਗਿਆ ਸਰਵਿਸ ਨਹੀਂ।
ਚਲੋ ਚੱਲੀਏ, ਕੋਈ ਖਾ ਪੀ ਲਈਏ।
ਚਲੋ ਆਓ ਆਓ ਵੀ ਬੱਚਾ
ਚਲੋ ਦੱਸੋ ਕਿੱਥੋਂ ਖਵਾਓ ਪਿਆਓਗੇ?
ਚਾय ਵਾਲਾ
ਚਲੋ ਚਾਏ ਵਾਲਾ ਚਾਏ ਪੀਂਦੇ ਆ।
ਠੰਡ ਹੋ ਗਈ।
ਲਓ ਜੀ, ਅਸੀਂ ਚਾਹ ਚੂਹ ਪੀ ਕੇ ਹੋ ਗਏ ਆ ਵਿਹਲੇ ਤੇ ਹੁਣ ਅਸੀਂ ਚੱਲੇ ਆ, ਲੋਕੇਸ਼ਨ ਲੱਭ ਗਈ ਆ ਫਿਲਹਾਲ, ਉੱਥੇ ਜਾ ਕੇ ਵੇਹਨੇ ਆ। ਚਲੋ ਚੱਲੀਏ। ਚਲੋ ਜੀ। ਲਓ ਜੀ, ਅਸੀਂ ਅੱਜ ਪਹੁੰਚ ਗਏ ਆ ਗੋਬਿੰਦਗੜ੍ਹ ਫੋਰਟ ਕਿਲਾ, ਗੋਬਿੰਦਗੜ੍ਹ ਕਿਲਾ Amritsar. ਤੇ ਇਹ ਪਾਰਕਿੰਗ ਹੈ ਜੀ। ਪਾਰਕਿੰਗ 'ਚ ਉੱਥੇ ਗੱਡੀ ਲਾ ਕੇ ਤੇ ਪਰਚੀ ਕੱਟੀ ਇਹਨਾਂ ਨੇ, 30 ਰੁਪਏ ਦੀ ਪਰਚੀ ਕੱਟੀ ਆ। ਅਗਲੇ ਪਾਸੇ ਹੁਣ ਵੇਖਦੇ ਆ ਵੀ ਕਿੰਨੇ ਦੀ ਪਰਚੀ ਪੁਰਚੀ ਕੱਟਦੇ ਆ। ਇੱਕ ਬੰਦੇ ਦੀ ਐਂਟਰੀ ਦੀ ਸ਼ਾਇਦ ਪਰਚੀ ਕੱਟਦੇ ਆ, ਬਾਕੀ ਵੇਖਦੇ ਆ ਮੌਕੇ ਤੇ ਕੀ ਕਹਿੰਦੇ ਆ। ਲਓ ਜੀ, ਇੱਥੋਂ ਪਰਚੀ ਕਟਾ ਕੇ ਤਿੰਨਾਂ ਜਣਿਆਂ ਦੇ ਉਹਨਾਂ ਨੇ ਲਏ ਆ 165 ਰੁਪਈਏ। ਇੱਥੋਂ ਪਰਚੀ ਕਟਾ ਕੇ ਤੇ ਕਹਿੰਦੇ ਆ ਵੀ ਐਂਟਰੀ ਕਟਾ ਲਓ। ਇਹ ਆਪਾਂ ਨੂੰ ਮਿਲ ਗਈਆਂ ਗੋਬਿੰਦਗੜ੍ਹ ਕਿਲ੍ਹੇ ਦੀਆਂ ਪਰਚੀਆਂ, ਟਿਕਟਾਂ।
ਮਾਰਨੀ ਨਾ
ਸੇਵਾ ਕਰਾਈ ਵੀਰ ਹੋਣਾ ਨੇ, ਲਵ ਹੋਣਾ ਨੇ, ਤੇ ਬਹੁਤ ਵਧੀਆ ਬੰਦੇ ਆ। ਲਓ ਜੀ, ਇੱਧਰੋਂ ਲੱਗੀ ਐਂਟਰੀ। ਹੁਣ ਪਤਾ ਨਹੀਂ ਗਾੜੀ ਵੀਡੀਓ ਬਣਾਉਣ ਦੇਣ ਕਿ ਨਾ, ਪਰ ਕੋਸ਼ਿਸ਼ ਤੇ ਪੂਰੀ ਕਰਾਂਗੇ ਵੀ ਵੀਡੀਓ ਬਣਾਵਾਂਗੇ। ਇੱਥੋਂ ਹੋਣੀ ਸਾਡੀ ਐਂਟਰੀ। ਆਹ ਗਾੜੀ ਬੈਠਾ ਸਿਕਿਉਰਿਟੀ ਗਾਰਡ ਵੀਰ, ਤੇ ਗਾੜੀ ਗਾੜੀ ਚੱਲਦੇ ਆ ਤੇ ਵੇਖਦੇ ਆ। ਟਿਕਟ ਆਪਾਂ ਨੂੰ ਪੈ ਗਈ ਆ ਜੀ 55 ਰੁਪਏ ਪਰ ਪਰਸਨ, ਤੇ ਆਪਾਂ ਨੂੰ ਹੋ ਗਈ ਆ ਐਂਟਰੀ।
55 ਰੁਪਏ ਪਰ ਪਰਸਨ। ਨੋ ਵਿੱਚ ਉਹਦੇ ਐਡ ਨਹੀਂ ਹੈਗਾ ਦੂਜਾ ਭੰਗੜਾ, ਭੰਗੜਾ ਐਡ ਨਹੀਂ ਕਰਾਇਆ ਆਪਾਂ।
ਭੰਗੜਾ ਨਹੀਂ ਐਡ ਹੈਗਾ। ਇੱਕ ਇੱਥੇ ਸ਼ੋਅ ਲੱਗਦਾ ਵਾ, ਉਹ ਕਹਿੰਦੇ ਸ਼ੋਅ ਵੇਖਣਾ, ਪਰ ਸਾਡੇ ਕੋਲ ਟਾਈਮ ਘੱਟ ਕਰਕੇ ਅਸੀਂ ਕਹਿ ਤਾ ਵੀ ਸ਼ੋਅ ਅਸੀਂ ਨਹੀਂ ਵੇਖਣਾ। ਉਹਦਾ ਕਰਕੇ ਥੋੜ੍ਹਾ ਜਿਹਾ ਚਲੋ ਅਸੀਂ ਛੇਤੀ ਆ ਜਾਣਾ ਵਾ, ਪਰ ਤੁਹਾਨੂੰ ਗੋਬਿੰਦਗੜ੍ਹ ਫੋਰਟ ਵਿਖਾਉਂਦੇ ਆ। ਬਣੇ ਰਹੋ ਸਾਡੇ ਵਲੌਗ ਨਾਲ। ਲਓ ਜੀ, ਮੋਬਾਇਲ ਦੇ ਨਾਲ ਉਹ ਕਹਿੰਦੇ ਆ ਕਿ ਵੀਡੀਓਗ੍ਰਾਫੀ ਕਰ ਸਕਦੇ ਆ, ਤੇ ਵੈਸੇ ਤੁਸੀਂ ਪ੍ਰੋਫੈਸ਼ਨਲ ਕੈਮਰਾ ਦੇ ਨਾਲ ਨਹੀਂ ਕਰ ਸਕਦੇ।
ਲਓ ਜੀ ਮਿੱਤਰੋ, ਆਹ ਵਾ ਐਂਟਰੀ ਤੇ ਇੱਧਰਲੇ ਪਾਸਿਓਂ ਆਹ ਨਹਿਰ ਬਣਾਈ ਗਈ ਆ ਪੁਰਾਣੀ, ਜਿਵੇਂ ਕਿ ਹਰੇਕ ਕਿਲ੍ਹੇ ਦੇ ਨਾਲ ਬਣਾਈ ਜਾਂਦੀ ਹੁੰਦੀ ਸੀ।
ਇਹ ਚ ਪਾਣੀ ਛੱਡ ਦਿੰਦੇ ਹੁੰਦੇ ਸੀ ਕਿ ਐਂਟਰੀ ਹੈ ਉਹ ਦੱਸਦੇ ਹਨਾ।
ਤੇ ਹਾਂ, ਇਹਦੇ 'ਚ ਪਾਣੀ ਛੱਡ ਦਿੰਦੇ ਸੀ। ਆਹ ਵੇਖੋ ਸ਼ੇਰਾਂ ਦੀਆਂ ਮੂਰਤੀਆਂ। ਤੇ ਆਪਾਂ ਚੱਲਦੇ ਹਾਂ ਅਗਲੇ ਪਾਸੇ। ਅਗਲੇ ਪਾਸੇ ਗਾਣੇ ਲੱਗੇ ਜੇ ਓਏ, ਮਿਊਜ਼ਿਕ ਲੱਗਾ, ਮਿਊਜ਼ਿਕ।
ਮਿਊਜ਼ਿਕ ਕਿੱਡਾ ਪਿਆਰਾ ਨਾ। ਮਿਊਜ਼ਿਕ।
ਆਹ ਝੰਡੇ ਲੱਗੇ ਆ ਉੱਤੇ, ਆਪਣਾ ਖਾਲਸੇ ਦੇ ਝੰਡੇ ਲੱਗੇ ਆ।
ਆਪਣੇ ਆ ਖਾਲਸਾ ਦੇ।
ਆਹ ਵੀ ਮੇਰੇ ਖਿਆਲ ਨਾਲ ਪੁਰਾਣੀ ਲਾਈ ਓਏ ਬੈਲ ਟੱਲੀ। ਆਹ ਸਾਰਾ ਕੁਝ ਲਿਖਿਆ ਉੱਤੇ, ਪਰ ਇਹ ਸਪੈਲਿੰਗ ਪਤਾ ਨਹੀਂ ਕਿਹੜੀ ਭਾਸ਼ਾ 'ਚ ਲਿਖਿਆ। 1868 ਈਸਵੀ ਦੇ ਵਿੱਚ। ਹਾਂ
ਇੱਧਰ ਤੋਪਾਂ ਵੀ ਜਿਹੜੀਆਂ ਪੱਕੀਆਂ ਵੀ ਗਈਆਂ
ਹੈਂ, ਤੋਪਾਂ, ਹਾਂ।
ਨਾਲ ਨਾਲ ਕਿਲਾ ਕਿ ਇਹਦੇ ਐਂਟਰੀ ਕੋਈ ਨਹੀਂ, ਪਾਣੀ ਪਾਣੀ ਛੱਡ ਦਿੰਦੇ ਸੀ ਨਾ ਉਸ ਸਮੇਂ।
ਸਹੀ ਗੱਲ ਹੈ। ਆਹ ਵੇਖੋ ਕਿਲ੍ਹਾ ਮਤਲਬ ਕਿ ਬਣਾਇਆ ਯਾਰ, ਮੈਂ ਨਾ ਵੀ ਮਿਸਤਰੀ ਵੀ ਧੰਨ ਸੀ ਜਿਹੜੇ ਏਡੀ ਘੈਂਟ ਕਲਾਕਾਰੀ ਕਰ ਦਿੰਦੇ ਸੀ।
ਕਿੱਡਾ ਕਿੱਡਾ ਹਨਾ,
ਉਦੋਂ ਤਾਂ ਇੰਨੇ ਸਾਧਨ ਵੀ ਨਹੀਂ ਹੁੰਦੇ ਹਨਾ ਆਪਣੇ, ਫਿਰ ਵੀ ਕਿੱਡਾ ਵਧੀਆ ਕਿੱਡਾ ਸੋਹਣਾ ਬਣਾ ਦਿੰਦੇ ਸੀ ਹਨਾ ਕਿਲ੍ਹਾ। ਆਹ ਬੈਲ ਦੀ ਇਨਫੋਰਮੇਸ਼ਨ ਲਾਈ ਆ ਸਾਰੀ ਵੀ ਇਹ ਬੈਲ ਦੀ ਕੀ ਕੀ ਸੀ ਖੂਬੀਆਂ, ਕੀ ਕੀ ਨਹੀਂ। ਲਓ ਵੀ ਗੇਟ ਵੇਖੋ ਕਿੱਡੇ ਘੈਂਟ ਬਣਾਏ ਪੁਰਾਣੇ। ਆਹ ਸਿਨਰੀ ਬਣਾਈ ਗਈ ਕਿੱਡੀ ਵਧੀਆ, ਵੇਖੋ ਹਾਥੀ ਉੱਤੇ ਮਹਾਰਾਜਾ ਰਣਜੀਤ ਸਿੰਘ ਜੀ। ਪੁਰਾਣੀ ਤੇ ਜਿਸ ਤਰ੍ਹਾਂ ਕਿਲ੍ਹੇ ਦੇ ਵਿੱਚ ਐਂਟਰ ਹੁੰਦਾ ਆ, ਉਹ ਉੱਥੋਂ ਕਿਲ੍ਹੇ ਦੇ ਵਿੱਚ ਐਂਟਰ ਹੁੰਦਾ ਆ, ਤਸਵੀਰ ਬਣਾਈ ਗਈ ਕਾਫੀ ਵੱਡੀ। ਉਹ ਕਿਲ੍ਹੇ ਦਾ ਮੈਪ ਬਣਾਇਆ ਗਿਆ ਵਾ, ਸਾਰਾ ਕੁਝ ਲਿਖਿਆ ਇੱਥੇ ਮੈਪ ਤੇ, ਚੈੱਕ ਕਰ ਸਕਦੇ ਤੁਸੀਂ। ਆ ਇੱਥੇ ਉਸ ਤਰ੍ਹਾਂ ਦੇ ਚੱਲਦੀ ਟ੍ਰੇਨ ਜੀ ਘੁਮਾਉਣ ਨੂੰ। ਮੇਰੇ ਖਿਆਲ ਨਾਲ ਕਾਫੀ ਵੱਡਾ ਕਿਲ੍ਹਾ ਹੋਏ, ਆਪਾਂ ਉਹੀ ਪਤਾ ਨਹੀਂ ਕਿੱਧਰ ਕਿੱਧਰ ਪੁੱਛ ਲਈ ਇਹਨਾਂ ਨੂੰ ਕਿਸੇ ਨੂੰ। ਉਹ ਤੇਰਾ
ਬਹੁਤ ਵੱਡਾ।
ਕਿਹੜਾ ਕਿਲ੍ਹਾ ਮਿੱਤਰੋ?
ਇਹਦੇ ਵਿੱਚ ਕਿੱਡੇ ਕਿੱਡੇ ਉਹ ਬਣਾਏ ਗਏ ਹਨਾ ਨਹਿਰ।
ਆਹੋ ਯਾਰ, ਇਹਦੇ ਬਹੁਤ ਸੋਹਣਾ ਮੇਰੇ ਖਿਆਲ ਨਾਲ ਸ਼ਾਮਾਂ ਪੈ ਜਾਣੀਆਂ ਘੁੰਮਦੇ ਘੁੰਮਦੇ, ਸਾਨੂੰ ਤਾਂ ਲੱਗਾ ਸੀ ਨਿੱਕਾ ਜਿਹਾ ਵਾ। ਕਿਲ੍ਹਾ ਬਹੁਤ ਹੀ ਸੋਹਣਾ ਬਣਿਆ ਵਾ। ਅੱਗੇ ਅੱਗੇ ਚੱਲਦੇ ਆ, ਨਾਲ ਨਾਲ ਵੇਖਦੇ ਆ ਵੀ ਗਾੜੀ ਗਾੜੀ ਕੀ ਬਣਿਆ ਹੋਇਆ ਵਾ ਤੇ ਸਾਰਾ ਤੁਹਾਨੂੰ ਦਿਖਾਉਂਦੇ ਆ ਵਲੌਗ ਦੇ ਵਿੱਚ। ਇਹ ਇਹਨਾਂ ਨੇ ਹੁਣ ਲਾਤੀਆਂ ਮੇਰੇ ਖਿਆਲ ਨਾਲ। ਇੱਧਰ ਨੂੰ ਰਸਤਾ ਜਾਂਦਾ, ਹੁਣ ਸਾਨੂੰ ਪਤਾ ਨਹੀਂ ਲੱਗਣ ਦਿਆ ਅਸੀਂ ਜਾਣਾ ਕਿੱਧਰ ਆ ਤੇ ਅਸੀਂ ਤਾਂ ਗਵਾਚ ਗਏ ਕਿਲ੍ਹੇ ਦੇ ਵਿੱਚ। ਓਏ ਇੱਧਰ ਜਾਂਦੇ ਆ, ਇੱਧਰ ਆਓ, ਆ ਜਾਓ, ਇੱਧਰ ਚੱਲਦੇ ਆ। ਹਾਂ
ਉਸ ਟਾਈਮ ਤੇ ਸੀਨ ਤੇ ਚੱਲਦਾ ਤੇ ਕੇਰੀ ਚੱਲਦੀ ਸੀ।
ਸਹੀ ਗੱਲ ਹੈ, ਕੇਰੀ ਦੇ ਨਾਲ ਹੀ ਬਣਿਆ ਹਨਾ ਕਿੱਡਾ ਗੁਰੂਆ। ਅੱਜ ਕੱਲ੍ਹ ਵੀ ਇਹੋ ਜਿਹੀ ਦੀਵਾਰ ਕੋਈ ਨਹੀਂ ਬਣਾ ਸਕਦਾ ਜਿਹੜੀਆਂ ਉਹਨਾਂ ਸਮਿਆਂ ਦੇ ਉੱਤੇ ਬਣੀਆਂ ਗਈਆਂ। ਵੇਖੋ ਵੀ ਕਿੰਨੀ ਮਜ਼ਬੂਤ ਦੀਵਾਰ ਹੋਊਗੀ ਆ। ਇੱਧਰ ਦੇਖੋ, ਇੱਧਰ ਦੇਖੋ, ਟੋਟਲ ਐਡੀ ਤਗੜੀ ਦੀਵਾਰ ਜੀ।
ਤੇ ਅਗਲੇ ਪਾਸੇ ਮੇਰੇ ਖਿਆਲ ਨਾਲ ਘੇਰੇ ਘੇਰੇ ਨਹਿਰੋਂ ਨਹਿਰ ਆਉਂਦਾ ਵਾ ਰਾਹ, ਤੇ ਆਪਾਂ ਐਂ ਦੀ ਚੱਲਦੇ ਆ ਜੋ ਇੱਧਰ ਦੀ ਚੱਲਦੇ ਆ।
ਆਪਾਂ ਉੱਧਰ ਦੀ ਹੋ ਜਾਈਏ।
ਹਾਂ, ਇੱਧਰ ਨੂੰ ਚੱਲਦੇ ਫੇਰ ਵਾਪਸ। ਆਹ ਦੋ ਆਪਣੇ ਖਲੋਤੇ ਆ ਸਿੰਘ ਸੂਰਮੇ, ਮੂਰਤੀਆਂ ਬਣਾਈਆਂ ਗਈਆਂ ਉਹਨਾਂ ਦੀਆਂ, ਕਿੱਡੇ ਸੋਹਣੇ ਲੱਗਦੇ ਆ। ਇੱਧਰ ਮਿੱਤਰੋ ਫੁਹਾਰਾ, ਪੁਰਾਣੇ ਸਮੇਂ ਦੀ ਕੈਦੀ ਜੇਲ੍ਹ ਵੀ ਬਣਾਈ ਗਈ, ਤੁਹਾਨੂੰ ਜੇਲ੍ਹ ਦਿਖਾਉਂਦੇ ਆ। ਇੱਥੇ ਸਾਰਾ ਕੈਦਖਾਨਾ ਉੱਤੇ ਲਿਖਿਆ ਹੋਇਆ ਸਾਰਾ ਕੁਝ, ਤੁਸੀਂ ਪੜ੍ਹ ਲਿਓ, ਸਾਡੇ ਕੋਲ ਟਾਈਮ ਥੋੜ੍ਹਾ ਜਿਹਾ ਘੱਟ ਆ ਕਰਕੇ, ਬਾਕੀ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ। ਆਹ ਜੀ ਮਿੱਤਰੋ ਕੈਦੀ ਜੇਲ੍ਹ ਦਾ ਸ਼ੀਸ਼ਾ ਟੁੱਟਿਆ ਸੀ ਤਾਂ ਕਰਕੇ ਤੁਹਾਨੂੰ ਵਿੱਚ ਹੀ ਦਿਖਾਤਾ। ਆਹ ਬਣੀ ਜੀ ਜੇਲ੍ਹ, ਆਹ ਬਣਾਈ ਗਈ ਜੀ ਜੇਲ੍ਹ। ਇੱਥੇ ਮੇਰੇ ਖਿਆਲ ਨਾਲ ਜਿਹੜੇ ਕੋਈ ਕੈਦੀ ਹੁੰਦੇ ਹੋਣਗੇ ਉਹਨਾਂ ਨੂੰ ਰੱਖਿਆ ਜਾਂਦਾ ਹੋਊਗਾ।
ਆਇਓ ਉੱਤੇ ਕਰੀਏ ਮੈਂ ਕਰੀਏ ਰੋਜ਼ਾ।
ਨਹੀਂ ਨਹੀਂ, ਉੱਤੇ ਨਹੀਂ ਆਉਣਾ, ਉਹਨਾਂ ਨੇ ਲਿਖਿਆ ਆ ਜਾ ਥੱਲੇ ਆ ਜਾ। ਅੱਛਾ, ਤਸਮਾ ਬੰਨਣ ਦਿਆ। ਉਹ ਬਣਾਈ ਗਈ ਹੈ ਮਿੱਤਰੋ ਮਹਾਰਾਜਾ ਰਣਜੀਤ ਸਿੰਘ ਜੀ ਦੀ ਤਸਵੀਰ, ਤੇ ਜਿਵੇਂ ਜਿਵੇਂ ਸਾਰੀ ਉੱਥੇ ਦਰਸਾਈ ਗਈ ਹੈ ਤਸਵੀਰ, ਕਾਫੀ ਵੱਡੀ ਬਣਾਈ ਹੈ। ਇੱਧਰ ਦੇਖੋ, ਪੰਜਾਬੀ ਗਾਣੇ ਲੱਗੇ ਮਗਰ। ਕਿੱਡਾ ਸੋਹਣਾ ਬਣਾਇਆ ਗਿਆ ਯਾਰ ਕਿਲ੍ਹਾ ਸਾਰਾ, ਕਿੱਡਾ ਹਨਾ, ਕਿੰਨਾ ਵਧੀਆ। ਅੱਛਾ, ਇੱਧਰ ਸ਼ਾਪਿੰਗ ਸ਼ੂਪਿੰਗ ਵੀ ਹੈਗਾ ਜੇ ਕੰਮ, ਦੁਕਾਨਾਂ ਦੁਕਾਨਾਂ ਵੀ ਹੈਗੀਆਂ। ਆਓ ਚੱਲੀਏ ਦੁਕਾਨਾਂ ਵੱਲ ਚੱਲਦੇ ਆ ਜਾਓ। ਆਹ ਬੀਬੀਆਂ ਦੇ ਸੂਟ ਵੀ ਹੈਗੇ ਆ ਇੱਥੇ। ਘਰਦਿਆਂ ਨਾਲ ਆਵਾਂਗੇ ਨਾ ਜਦੋਂ, ਮੇਰੇ ਮੰਮੀ ਕਹਿੰਦੇ ਸੀ ਵੀ ਜਾਣਾ ਆਪਾਂ, ਉਹਨਾਂ ਨੇ ਮੈਨੂੰ ਦੱਸਿਆ ਸੀ ਵੀ ਇਹ ਕਿਲ੍ਹਾ ਬਹੁਤ ਵਧੀਆ ਵਾ ਤੇ ਇੱਥੇ ਆਪਾਂ ਜਾ ਕੇ ਆਵਾਂਗੇ। ਤੇ ਮੰਮੀ ਸੌਰੀ, ਮੈਂ ਤੁਹਾਡੇ ਨਾਲ ਫੇਰ ਆਉਂਗਾ, ਤੇ ਕੋਈ ਨਹੀਂ ਟੈਨਸ਼ਨ ਨਾ ਲਓ। ਬਾਕੀ ਤੁਹਾਨੂੰ ਹੁਣ ਵਿਖਾਉਂਦੇ ਆ ਮੈਂ। ਉਹ ਤੇਰਾ ਹੀ ਟਿੱਡੇ ਟਿੱਡੇ ਕੱਪੜੇ ਪਵਾਏ ਆ ਵੇਖੋ। ਹਾਂ,
ਸਹੀ ਆ ਗਏ।
ਇਹ ਕੀ ਆ? ਅੱਛਾ, ਦੁਕਾਨ।
ਆਓ ਸੂਟ ਸ਼ੂਟ ਕਰਕੇ ਆਉਣੇ ਆਓ।
ਇਸ ਤਰ੍ਹਾਂ ਮਿੱਤਰੋ ਇੱਥੇ ਬਣੀਆਂ ਦੁਕਾਨਾਂ ਤੇ ਸੂਟ ਲੈ ਸਕਦੇ ਆ ਆਪਦੇ ਸੋਹਣੇ ਸੋਹਣੇ ਵਧੀਆ ਵਧੀਆ। ਇਹਨਾਂ ਨੇ ਪੁਰਾਣੀਆਂ ਜਿਸ ਤਰ੍ਹਾਂ ਇਮਾਰਤਾਂ ਦੇ ਵਿੱਚ ਹੀ ਨਾ ਆਪਦੀਆਂ ਦੁਕਾਨਾਂ ਖੋਲ੍ਹੀਆਂ ਵਾ ਕਿ ਸੂਟ ਸਾਟ ਜਿਸ ਤਰ੍ਹਾਂ ਜਿੰਨੇ ਵੀ ਕਿਸੇ ਨੇ ਸ਼ਾਪਿੰਗ ਸ਼ੂਪਿੰਗ ਕਰਨੀ ਅੰਦਰੋਂ, ਜਿਸ ਤਰ੍ਹਾਂ ਦੂਰੋਂ ਟੂਰਿਸਟ ਲੋਕ ਇੱਥੇ ਜ਼ਿਆਦਾ ਆਉਂਦੇ ਆ ਬਾਹਰਲੇ ਏਰੀਆ ਦੇ ਵਿੱਚ, ਉਹ ਫਿਰ ਇੱਕ ਯਾਦ ਦੀ ਤੌਰ 'ਤੇ ਲੈ ਜਾਂਦੇ ਆ ਵੀ ਅਸੀਂ ਉੱਥੋਂ ਸੂਟ ਲੈ ਕੇ ਆਏ ਕਿਲ੍ਹੇ ਦੇ ਵਿੱਚੋਂ।
ਤੇ ਕਈਆਂ ਨੂੰ ਘੱਟ ਹੀ ਪਤਾ ਯਾਰ, ਬਹੁਤ ਘੱਟ ਪਤਾ ਇੱਥੇ ਵੀ ਆ ਚੱਲਦਾ। ਇੱਥੇ ਦੱਸਦੇ ਸੀ ਵੀ ਤੁਸੀਂ ਸ਼ੋਅ ਵੇਖਣਾ ਵਾ, ਉਹ ਸ਼ੋਅ ਆ ਜਿਹੜਾ ਸ਼ੋਅ ਆ, ਕੁਰਸੀਆਂ ਲੱਗੀਆਂ ਵਾ, ਰੈਡੀ ਸ਼ੈਡੀ ਹੁੰਦਿਆ ਕੰਮ। ਉਹ ਕਹਿੰਦੇ ਕਿ ਸ਼ੋਅ ਜਿਹੜਾ ਵੀ ਆਉਂਦਾ ਵੇਖ ਕੇ ਜਾਂਦਾ ਵਾ, ਤੇ ਸਾਡੇ ਕੋਲੇ ਟਾਈਮ ਥੋੜਾ ਘੱਟ ਕਰਕੇ। ਉਹ ਤਿੰਨ ਜਣੇ ਆਏ ਹਾਂ ਆਪਾਂ, ਉਹ ਮੇਰੀ ਥਾਂ ਤੇ ਖਲੋ ਗਿਆ ਆਣ ਕੇ ਗੁਰਬੀਰ ਸਿੰਘ। ਲਓ ਜੀ, ਆਹ ਬਣੀ ਆ ਗੋਬਿੰਦ ਆਰਟ ਗੈਲਰੀ, ਤੇ ਇਧਰ ਵੇਖਦੇ ਆ ਕੀ ਬਣਿਆ ਭਲਾ। ਅੱਛਾ, ਇੱਧਰ ਵੀ ਜਿਵੇਂ ਪੁਰਾਣਾ ਬਣਿਆ ਜਿਹਾ ਜੋ ਬੱਲੇ ਨਿਹੰਗ ਸਿੰਘ ਕਿਸ ਤਰ੍ਹਾਂ ਸਜਾ ਕੇ ਖਿਲਾਰੇ ਹੋਏ ਆ। ਅੱਛਾ, ਪਗੜੀਆਂ ਦਾ ਵਾ ਇਹ। ਇੱਧਰ ਕਹਿੰਦੇ ਆ ਕਿ ਟੱਚ ਨਹੀਂ ਕਰਨਾ, ਤੇ ਵੈਸੇ ਤੁਸੀਂ ਵੇਖ ਸਕਦੇ ਜੇ। ਵਾਹ ਵੀ ਵਾਹ, ਆਪਣੇ ਪੰਜਾਬ ਦਾ ਵਿਖਾਇਆ ਗਿਆ ਵਾ ਵੀ ਸਾਰੇ ਜਿਵੇਂ ਆ ਨਿਹੰਗ ਸਿੰਘ ਹੋ ਗਏ, ਆਹ ਫੌਜ 'ਚ ਵੀ ਜਿਸ ਤਰ੍ਹਾਂ ਵੀਰ ਹਨਾ, ਅੱਜ ਕੱਲ੍ਹ ਦੇ ਫੈਸ਼ਨੇਬਲ ਦੇ ਹਿਸਾਬ ਨਾਲ ਵੀ ਉਹਨਾਂ ਨੇ ਕਲਚਰ ਦਿਖਾਇਆ ਵੀ ਪੱਗ ਜਿਹੜੀ ਆ ਉਹ ਆਪਣੇ ਸਿਰ 'ਤੇ ਜ਼ਰੂਰੀ ਆ।
ਇਹ ਕਲਚਰ ਆਪਣਾ।
ਇੱਦਾਂ ਲੱਗਦਾ ਸੱਚੀ ਬੰਦੇ ਖਲੋਤੇ ਹੁੰਦੇ ਗੁਰੂਆ। ਇਹ ਪੱਗਾਂ ਅਸਲੀ ਬੰਨੀਆਂ ਨਾ ਕਿਸੇ ਨੇ ਵੇ, ਪੱਗਾਂ ਅਸਲੀ ਬੰਨੀ। ਆਹ ਵੇਖੋ ਜਿਸ ਤਰ੍ਹਾਂ ਪੀਂਘਾਂ ਝੂਟਣ ਡੀਆਂ ਕੁੜੀਆਂ ਪੰਜਾਬ ਦੀਆਂ, ਆਹ ਮੁੰਡੇ ਹਾਕੀ ਖੇਡਣ ਦੇ ਆ। ਇਹ ਵੇਖੋ ਸਾਰਿਆਂ ਦਾ ਮਤਲਬ ਕਿ ਪੱਗਾਂ ਦਾ ਕਰਕੇ ਉਹਨਾਂ ਨੂੰ ਦਿਖਾਇਆ ਗਿਆ ਵਾ ਇੱਥੇ ਕਿ ਆਪਣੇ ਪੰਜਾਬ ਦੀ ਪਛਾਣ ਹੀ ਪੱਗ ਤੋਂ ਆ। ਲਓ ਜੀ, ਅਸੀਂ ਚੜ੍ਹ ਗਏ ਕੋਠੇ ਤੇ, ਹੁਣ ਭਾਵੇਂ ਸਾਨੂੰ ਗਾਲਾਂ ਹੀ ਪੈ ਜਾਣ। ਆਹ ਜੀ ਮਿੱਤਰੋ ਸਾਰਾ ਕਿਲ੍ਹਾ, ਇਹ ਆ ਸਾਰਾ ਕਿਲ੍ਹਾ, ਇਧਰਲੇ ਪਾਸੇ ਨੂੰ ਨਹੀਂ ਆ, ਇਧਰਲੇ ਪਾਸੇ ਨੂੰ ਕਿਲ੍ਹਾ ਸਾਰਾ। ਜਿੱਦਾਂ ਉਹ ਬੈਲ ਲਾਗੋਂ ਅਸੀਂ ਆਏ ਹਾਂ, ਉਹ ਬੈਲ ਦਿਖਣ ਦੀ ਜੇ, ਉੱਥੋਂ ਬੈਲ ਤੋਂ ਐਂਟਰ ਹੁੰਦੇ ਹੁੰਦੇ ਆ ਉਹ ਫੁਵਾਰੇ ਤੋਂ ਅੰਦਰ ਵੜ ਕੇ ਇੱਧਰ ਨੂੰ ਕੋਠੇ ਨੂੰ ਆ ਗਏ ਆ। ਹੁਣ ਅਸੀਂ ਅੱਗੇ ਜਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਅਗਲੇ ਪਾਸੇ ਵਾਲਾ ਵਿਊ। ਇੱਦਾਂ ਮਿੱਤਰੋ ਆ ਜਿਹੜੀ ਚੱਲਦੀ ਆ ਗੱਡੀ ਜੀ, ਤੇ ਜਿਵੇਂ ਜਿਵੇਂ ਟੂਰਿਸਟ ਜਿਸ ਤਰ੍ਹਾਂ ਆਉਂਦੇ ਆ ਵੇਖੋ ਇੱਥੇ ਬਿਠਾ ਕੇ ਘੁਮਾਉਣ ਨੂੰ ਵੀ ਹੈਗਾ ਵਾ। ਤੇ ਘਰਦਿਆਂ ਨੂੰ ਵਲੌਗ ਦੇ ਵਿੱਚ ਇਹੋ ਹੀ ਅਪੀਲ ਆ ਕਿ ਤੁਸੀਂ ਟੈਨਸ਼ਨ ਨਹੀਂ ਲੈਣੀ, ਆਪਾਂ ਫੇਰ ਆਵਾਂਗੇ, ਤੁਹਾਨੂੰ ਘੁਮਾ ਕੇ ਖੜੂੰਗਾ ਮੈਂ।
ਓਏ ਦੂਰੋਂ ਬੈਠਾ ਐ ਲੱਗਣ ਡਿਆ ਸੀ ਮੂਰਤੀਆਂ, ਪਰ ਇਹਦੇ ਅਸਲੀ ਆ। ਓਏ ਅਸਲੀ ਹੀ। ਇਧਰ ਇੱਕ ਪੁਰਾਣੀ ਡੋਲੀ। ਮੰਮੀ ਆਪਾਂ ਨੂੰ ਏਡਾ ਤਗੜਾ ਗਮਲਾ ਚਾਹੀਦਾ ਜੇ ਉਹ ਇੱਕ ਨਵਾਂ ਬੂਟਾ ਲਿਆਂਦਾ ਨਾ ਜਿਹੜਾ, ਉਹ ਲਾਉਣ ਨੂੰ। ਉਹ ਵੀਰ ਹੋਣੀ ਗਏ ਆ ਥੱਕ ਤੇ ਸ਼ੋਅ ਲੱਗੇ ਵੇਖਣ ਵੀਰ ਦਾ। ਸ਼ੋਅ ਵੇਖਣ ਲੱਗੇ ਜੀ?
ਉਹ ਵੇਖਿਆ ਇਹ ਜਾਂਚ ਕਰਕੇ ਹਾਂ ਪਤਾ ਮੈਨੂੰ ਸੱਚੀ ਸਾਰੀ ਜਾਂਚ ਮੈਨੂੰ ਭਾਰੇ ਕਬੂਤਰ ਵਿੱਚ ਹੈਗੇ ਪਹਿਲਾਂ ਵੇਖ ਲਾ ਭਾਵੇਂ ਚੁੱਕ ਕੇ ਵੇਖ।
ਜਾਂਚ ਜਾਂਚ ਵੀਰ ਇਹ ਆਂਦਾ ਮੈਨੂੰ ਜਾਂਚ ਆ। ਕਬੂਤਰ ਉਹ ਤੇ ਕਲਾਕਾਰੀ ਤੇ ਉਹ ਫਿਰ ਭਾਊ ਉਹਨਾਂ ਨੇ ਵਿਖਾਉਣੀ ਤਾਂ ਹੈਗੀ ਕਲਾਕਾਰੀ ਕਿ ਨਹੀਂ। ਆਹ ਮੇਰੇ ਖਿਆਲ ਨਾਲ ਖੂਹ ਹੋਣਾ ਮਿੱਤਰੋ, ਖੂਹ ਖੂਹ। ਹਾਂ ਵਾਹਵਾ ਡੂੰਘਾ ਜੇ ਖੂਹ। ਪਰ ਆ ਲੋ ਵੇਖ ਲਓ, ਵੇਖ ਲਓ ਕਿੱਡਾ ਰਿਸਕ ਲਿਆ ਮੈਂ। ਆਪਦਾ ਮੋਬਾਈਲ ਖੂਹ 'ਚ ਸੁੱਟਣ ਦੀ ਕੋਸ਼ਿਸ਼ ਕੀਤੀ ਪਰ ਸੁੱਟਿਆ ਨਹੀਂ ਤੁਹਾਡਾ ਕਰਕੇ, ਕਿਉਂਕਿ ਮੈਂ ਹਜੇ ਹੋਰ ਵਲੌਗ ਦਿਖਾਉਣਾ ਤੁਹਾਨੂੰ। ਉਹ ਵੀਰ ਚੱਲਿਆ ਆਰਮੀ ਵਾਲਿਆਂ ਦੇ ਕੋਲ, ਕਹਿੰਦਾ ਮੈਂ ਜਾ ਕੇ ਫੋਟੋ ਲਵਾਉਣੀ ਆ। ਇੱਧਰੋਂ ਬਣਾਇਆ ਵਾ ਸੂਟ ਬੂਟ ਉਹੋ ਹੀ ਜਿਸ ਤਰ੍ਹਾਂ ਖਰੀਦਣ ਲਈ ਦੁਕਾਨਾਂ ਲਾਈਆਂ। ਇੱਧਰੋਂ ਦੁਕਾਨਾਂ ਦੇ ਜਿਵੇਂ ਸਜਾਵਟ ਕੀਤੀ ਆ ਤੇ ਬਾਕੀ ਆਹ ਉਧਰ ਖਾਣ ਪੀਣ ਵਾਲਾ ਵਾ।
ਅੰਕਲ ਹੋਣੀ ਬਹੁਤ ਹੀ ਵਧੀਆ ਇਨਸਾਨ ਨੇ, ਇਹਨਾਂ ਨੇ ਕਿਹਾ ਦੱਸਿਆ ਸਾਨੂੰ।
ਇਹਨਾਂ ਨੇ ਕਿਹਾ ਕਾਫੀ ਪੀ ਕੇ ਵੇਖੋ ਤੇ ਪੈਟੀ ਖਾਓ। ਅਸੀਂ ਹੁਣ ਕਾਫੀ ਤੇ ਪੈਟੀ ਖਾਣ ਲੱਗੇ ਆ ਤੇ ਨਾਲ ਹੀ ਮੁੰਡੇ ਖੁਸ਼ ਹੋ ਗਏ ਆ, ਨਾਲ ਹੀ ਮੁੰਡੇ ਖੁਸ਼ ਹੋ ਗਏ ਵੇਖੋ।
ਕਾਫੀ ਤੇ ਪਾਰਟੀ ਦੋਵੇਂ ਦੇਖੋ ਕਾਫੀ। Yes yes bro yes.
Patty ਖਾਣ ਲੱਗੇ ਅਸੀਂ
ਖਾ ਲੈਂਦੇ ਭਰਾ।
ਤੇ ਕਾਫੀ ਪੀਣ ਲੱਗੇ ਅਸੀਂ। Thank you.
ਵਾਹ, ਪਨੀਰ ਪੈਟੀ।
ਪਨੀਰ ਵੇਖੋ ਕਿੰਨਾ ਜੀ। ਲਓ ਜੀ ਅਸੀਂ ਹੋ ਗਏ ਹਾਂ ਕਾਫੀ ਪੀ ਕੇ ਫ੍ਰੀ, ਪੈਟੀ ਖਾ ਕੇ, ਤੇ ਆਹ ਵੀਰ ਹੋਣੀ ਆ ਗਏ ਮਗਰ। ਤੇ ਆਹ ਤੁਹਾਨੂੰ ਜਾਦੂ ਦਿਖਾਉਂਦੇ ਆ ਜੀ, ਉਹ ਤੁਹਾਨੂੰ ਜਾਦੂ ਦਿਖਾਉਂਦੇ ਆ, ਰੁੱਖ ਥੱਲੇ ਜਾਦੂ।
खा लेंगे। ये अलग है। देखिए सर मैडम 2 कॉइन है, 2 कॉइन दीदी के हाथ में देंगे। इस पे आगे बैठिए।
ਮੈਨੂੰ ਵੀ ਕਿਧਰ ਮੈਂ ਕਿਵੇਂ ਘੋਟੇ ਖਾਣਾ।
कितना कॉइन है? दो कॉइन है। दो कॉइन से बोलेंगे मून लाइट। फूक मारो। कॉइन बाहर निकालिए दीदी, कॉइन निकालो सुना। आ करो। 1, 2, 3, 4 है। देखो सर मैडम, ये मिल गए हैं। मुंह बंद कीजिए, अपना ना खिलाइए।
ਓਏ।
कलाकारी ये देखो सर मैडम।
ਆਹ ਵੇਖੋ, ਇੱਥੇ ਆ ਰੇੜੇ ਜੇ ਝੂਟੇ ਝਾਟੇ ਲੈਣ ਨੂੰ ਤੇ ਆ ਭਾਲੂ ਭੂਲੂ ਟੰਗੇ ਆ, ਵੀ ਜੇ ਕੋਈ ਖਰੀਦਣਾ ਚਾਹੁੰਦਾ ਤੇ ਖਰੀਦ ਸਕਦਾ ਏ। ਤੇ ਇਧਰਲੇ ਪਾਸੇ ਛੋਟੇ ਬੱਚਿਆਂ ਦੇ ਲਈ ਝੂਲੇ, ਇਧਰਲੇ ਪਾਸੇ ਨਿਸ਼ਾਨੇ ਨਿਸ਼ੂਨੇ ਲਾਉਣ ਨੂੰ, ਜੇ ਕਿਸੇ ਨੇ ਭਕਾਨੇ ਭਕੂਨੇ ਪਾੜਨੇ ਆ ਤੇ ਆ ਰਫਲਾਂ ਪਈਆਂ, ਚੈੱਕ ਕਰੋ। ਤੀਰ ਕਮਾਨ ਵੀ ਪਏ ਆ। ਆਹ ਵੇਖੋ, ਇੱਥੇ ਨਿਸ਼ਾਨੇ ਲਾਈਦੇ ਆ। ਕਰਦੇ ਕਰਦੇ ਸ਼ੂਟ। ਲਓ ਜੀ, ਮੁੰਡਾ ਆ ਗਿਆ ਰੈਡੀ, ਇਹ ਲਾਊ ਨਿਸ਼ਾਨੇ।
ਇਹ ਸ਼ੁਰੂਆਤ ਹੁਣ ਵੇਖੀ ਆਉਣ।
ਇੱਧਰ ਵੇਖਿਓ, ਆਹ ਗੋਲੀ ਲੋਡ, ਆਹ ਗੋਲੀ ਲੋਡ ਹੋ ਗਈ ਏ। ਚੈੱਕ ਕਰਿਓ ਹੁਣ ਮੁੰਡੇ ਦਾ ਨਿਸ਼ਾਨਾ। ਉਹ ਤੇਰਾ ਹੀ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਚਲੋ ਚੱਲੀਏ। ਆਹ ਜਿਹੜਾ ਝੂਲਾ ਵੀ ਮੇਰੇ ਖਿਆਲ ਨਾਲ ਉਦੋਂ ਦਾ ਹੀ ਆ ਜੀ ਜਦੋਂ ਦਾ ਕਿਲ੍ਹਾ ਬਣਿਆ, ਤੇ ਇਹ ਪਤਾ ਨਹੀਂ ਹੁਣ ਝੂਟੇ ਲੈਣ ਨੂੰ ਬਣਾਇਆ ਜੇ ਕਿ ਜਵਾਕਾਂ ਲਈ ਆ, ਪਤਾ ਨਹੀਂ। ਬਾਕੀ ਉਦੋਂ ਦਾ ਹੀ ਇਹ ਵੀ ਪੁਰਾਣਾ ਹੀ ਆ। ਵੇਖੋ, ਪਾਵੇ ਪੂਵੇ ਟੁੱਟੇ ਆ ਨਾ ਇਹਦੇ। ਬੜਾ ਸ਼ਾਂਤ ਜਿਹਾ ਕਿਲ੍ਹਾ ਯਾਰ, ਕਿੱਡਾ ਵਧੀਆ ਇੱਥੇ ਨਾ, ਬੜਾ ਵਧੀਆ ਐਂ ਹਵਾ ਵਗਣ ਦੀ, ਠੰਡੀ ਠੰਡੀ ਹਵਾ, ਤੇ ਕਿੰਨੀ ਐ ਸ਼ਾਂਤੀ ਜੀ। ਬਹੁਤ ਹੀ ਸੋਹਣਾ ਮਾਹੌਲ ਆ, ਮਗਰ ਗਾਣੇ ਲੱਗੇ ਜਿਵੇਂ। ਮਿੱਤਰੋ, ਤੁਹਾਨੂੰ ਇੱਥੇ ਜ਼ਰੂਰ ਆਉਣਾ ਚਾਹੀਦਾ ਇੱਕ ਵਾਰੀ, ਕਿਉਂਕਿ ਇਹ ਆਪਣੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਕਿਲ੍ਹਾ ਵਾ ਤੇ ਇੱਥੇ ਬਹੁਤ ਹੀ ਜ਼ਿਆਦਾ ਸਕੂਨ ਆ। ਲਾ ਲਓ ਸਾਹਿਬ ਵੀ ਕੋਈ ਇੱਥੇ ਰੌਲਾ ਨਹੀਂ, ਰੱਪਾ ਨਹੀਂ, ਬਹੁਤ ਵਧੀਆ ਮਾਹੌਲ ਆ।
ਵਧੀਆ, ਬਹੁਤ ਵਧੀਆ ਵਾ, ਵੇਖਣਾ ਚਾਹੀਦਾ ਇੱਕ ਵਾਰ।
ਵੇਖਣਾ ਚਾਹੀਦਾ ਆਣ ਕੇ, ਕਿਉਂਕਿ ਆਪਾਂ ਦੂਰ ਦੂਰ ਚਲ ਜਾਈਦਾ ਵਾ ਤੇ ਇੱਥੇ ਲਾਗੇ ਤੇ ਆ ਤੇ Amritsar ਤੇ ਕੋਈ ਦੂਰ ਨਹੀਂ।
ਆਪਾਂ ਦੂਰ ਦੂਰ ਜਾਂਦੇ, Amritsar ਵੀ ਆਉਣਾ ਚਾਹੀਦਾ।
ਆਪਣੇ ਜਿਹੜੇ ਆਪਣੇ ਏਰੀਏ ਦੇ ਆ, ਤਰਨ ਤਾਰਨ ਏਰੀਏ ਦੇ, Amritsar ਏਰੀਏ ਦੇ, ਕਈਆਂ ਨੇ ਨਹੀਂ ਵੇਖਿਆ, ਤਾਂ ਕਰਕੇ ਫ੍ਰੀ ਵੀ ਹੁੰਦੇ ਆ ਤੇ ਖੁੱਲਾ ਟਾਈਮ ਕੱਢ ਕੇ ਇੱਥੇ ਆਓ ਜ਼ਰੂਰ, ਇੱਥੇ ਵੇਖ ਕੇ ਜਾਇਓ ਚੰਗਾ ਜੀ।
ਖੁੱਲਾ ਟਾਈਮ ਕੱਢ ਕੇ ਦਿਲ ਲੱਗ ਜਾਂਦਾ ਮੇਰੇ ਸਾਹ ਨਾ।
ਆਓ ਗਾਂਹ ਚੱਲਦੇ ਆ ਆਜੋ ਆਪਾਂ। ਆਹ ਵੇਖੋ ਪੁਰਾਣੀ, ਜਿਸ ਤਰ੍ਹਾਂ ਆਹ ਤੇ ਨਵੀਂ ਇੱਟ ਲਾਤੀ ਨਾ, ਉਹ ਹੁਣ ਢੱਠ ਗਈ ਥੋੜੀ ਜੀ, ਤੇ ਪੁਰਾਣੀ ਇੱਟ ਨਾਲ ਲੱਗਿਆ ਹੋਇਆ ਸਾਰਾ ਕੁਛ। ਆਹ ਵੇਖੋ, ਪੁਰਾਣੀ ਮਿੱਟੀ, ਪੁਰਾਣੀ ਇੱਟ। ਆਹ ਜੀ ਮਿੱਤਰੋ, ਪੁਰਾਣੀ ਇੱਟ ਉਦੋਂ ਦੀ।
ਇੱਥੋਂ ਸਾਰਾ ਕਿਲ੍ਹਾ ਦਿਖਦਾ ਜੇ ਤੇ ਇੱਥੇ ਆ ਜਿਹੜਾ ਪ੍ਰੋਗਰਾਮ ਚੱਲਣਾ, ਮੇਰੇ ਖਿਆਲ ਨਾਲ ਕੋਈ ਪ੍ਰੋਗਰਾਮ ਚੱਲਣਾ ਇੱਥੇ। ਇਹ ਆ ਮਿੱਤਰੋ ਕਿਲ੍ਹੇ ਦਾ ਵਿਊ ਸਾਰਾ, ਤੇ ਬਹੁਤ ਹੀ ਸੋਹਣਾ ਕਿਲ੍ਹਾ, ਬਹੁਤ ਜ਼ਿਆਦਾ ਵਧੀਆ ਸ਼ਾਂਤ ਮਾਹੌਲ, ਤੇ ਇੱਕ ਵਾਰੀ ਜ਼ਰੂਰ ਆਉਣਾ ਚਾਹੀਦਾ ਯਾਰ ਇੱਥੇ ਸਾਰਿਆਂ ਨੂੰ, ਆਪਣੇ ਏਰੀਏ ਦੇ ਤੇ ਖਾਸ ਕਰਕੇ ਆਉਣਾ ਹੀ ਚਾਹੀਦਾ ਨਾ ਸਾਰਿਆਂ ਨੂੰ। ਲਓ ਜੀ ਮਿੱਤਰੋ, ਇਹ ਆ 13, 14, 15 ਤਰੀਕ ਨੂੰ ਪ੍ਰੋਗਰਾਮ ਹੈ ਕੋਈ, ਤੇ ਪਾਰਟਨਰਸ਼ਿਪ ਦਾ ਵੀਰ ਹੋਣੀ ਇੱਥੇ ਬਣਾਉਣ ਦਾ ਸੀ ਬੋਰਡ ਜਿਹਾ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਤੁਹਾਨੂੰ YouTube ਤੇ ਪਾ ਦੇਣਾ ਆਪਾਂ, ਠੀਕ ਹੈ, ਵੇਖ ਲਿਓ ਜੀ। ਚੰਗਾ ਜੀ, ਓਕੇ ਜੀ, ਬਾਏ ਬਾਏ। ਆਪਾਂ ਨੂੰ ਜਿਹੜੇ ਉਹ ਵੀਰ ਮਿਲੇ ਸੀ ਹੁਣੇ, ਉਹਨਾਂ ਨੇ ਪੁੱਛਿਆ ਵੀ ਤੁਹਾਡਾ ਪੇਜ ਦਾ ਨਾਮ ਕੀ ਆ, ਪੇਜ ਦਾ ਨਾਮ ਦੱਸਤਾ, ਤੇ ਸ਼ਾਇਦ ਹੁਣ ਵੀਰ ਹੋਣੀ ਵੇਖਣ ਵੀ ਡਏ ਹੋਣ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ, ਤੁਸੀਂ ਸਬਸਕ੍ਰਾਈਬ ਕੀਤਾ ਸਾਡੇ ਸਾਹਮਣੇ, ਤੇ thank you ਜੀ। ਪ੍ਰੋਗਰਾਮ ਮਿੱਤਰੋ ਕੋਈ ਤਕੜਾ ਹੀ ਆ ਲੱਗਦਾ, ਵਾਹਵਾ ਜੋਰਾਂ ਸ਼ੋਰਾਂ ਦੀ ਤਿਆਰੀ ਚੱਲਣ ਡਈ ਆ। ਮਿੱਤਰੋ, ਅਸੀਂ ਅੰਦਰ ਜਾ ਕੇ ਆਏ ਆ ਤੇ ਵੀਰ ਹੋਣੀ ਦੱਸਣਗੇ ਵੀ ਜਿਹੜਾ ਅੰਦਰ ਸਾਰਾ ਸਮਾਨ ਪਿਆ ਪੁਰਾਣਾ, ਤੇ ਤਾਂ ਕਰਕੇ ਵੀਡੀਓਗ੍ਰਾਫੀ ਅੰਦਰ ਬੰਦ ਸੀ। ਮਾੜਾ ਜਿਹਾ ਬਰੀਫ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਜੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਜਿਹੜੇ ਆ ਉਹ ਸ਼ਸਤਰ ਰੱਖੇ ਹੋਏ ਆ, ਓਰੀਜਨਲ ਸ਼ਸਤਰ ਨੇ, ਠੀਕ ਹੈ ਜੀ। ਇੱਕ ਇਹਦਾ ਸੈਕਿੰਡ ਪਾਰਟ ਹੋਰ ਆ ਤੋਸ਼ਾਖਾਨਾ, ਇਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਅਸਲੀ ਕੋਹੀਨੂਰ ਹੀਰਾ ਰੱਖਿਆ ਹੁੰਦਾ ਸੀ, ਉਹਦੀ ਨਕਲ ਆ ਹੁਣ, ਕੁਝ ਅਸਲੀ ਸਿੱਕੇ ਆ, ਕੁਝ ਨਕਲੀ, ਫੋਟੋਗ੍ਰਾਫੀ ਬੰਦ ਜੇ। ਤੇ ਬਾਕੀ ਸਿਲੀਕੋਨ ਦੇ ਸਟੈਚੂ ਬਣੇ ਹੋਏ ਆ ਜੀ, ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਆਰਮੀ ਆ। ਹਾਂਜੀ, ਤੇ ਬਾਕੀ ਫੋਰਟ ਜਿਹੜਾ ਵਾ ਇਹ ਮਹਾਰਾਜਾ ਰਣਜੀਤ ਸਿੰਘ ਨੇ 1802 ਦੇ ਵਿੱਚ ਕੈਪਚਰ ਕੀਤਾ ਸੀ। ਭੰਗੀਆਂ ਦਾ ਸੀ ਪਹਿਲਾਂ, ਕੱਚਾ ਸੀ, ਫਿਰ ਮਹਾਰਾਜਾ ਰਣਜੀਤ ਸਿੰਘ ਫਿਰ ਪੱਕਾ ਕਰਵਾਇਆ। ਫਿਰ ਉਹਦੇ ਬਾਅਦ ਫਿਰ ਅੰਗਰੇਜ਼ ਆਏ 1849 ਦੇ ਬਾਅਦ, 30 ਮਾਰਚ 1849, ਜਦੋਂ ਸਿੱਖ ਰਾਜ ਦਾ ਅੰਤ ਹੋਇਆ, ਤੇ ਕੋਹੀਨੂਰ ਹੀਰਾ ਨਾਲ ਕੁਝ ਹੋਰ ਵੀ ਸਮਾਨ, ਕੀਮਤੀ ਸਮਾਨ ਜਿਹੜਾ ਸੀ, ਉਹ ਫਿਰ ਇੱਥੋਂ ਫੋਰਟ ਤੋਂ ਲੈ ਕੇ ਗਏ।
ਚਲੋ ਠੀਕ ਹੈ।
ਹਾਂਜੀ।
ਤੇ ਜ਼ਰੂਰ ਇਹ ਟਿਕਟ, ਦੋ ਟਿਕਟਾਂ ਕੱਟਣਗੇ, ਇੱਕ ਤੁਹਾਡੀ ਐਂਟਰੀ ਦੀ ਟਿਕਟ, ਇੱਕ ਆ ਵੇਖਣ ਦੀ ਟਿਕਟ, ਇਹ ਜ਼ਰੂਰੀ ਜੇ। ਲਓ ਜੀ, ਜਿਹੜੀ ਚੀਜ਼ ਵੇਖਣ ਵਾਲੀ ਆ ਉਹ ਜੇ ਆ ਜਿਹੜਾ ਤੋਸ਼ਾਖਾਨਾ, ਇੱਕ ਨੰਬਰ ਇਹ ਤੇ ਇੱਕ ਆਹ। ਉਹਦੇ ਵਿੱਚ ਸਾਰੇ ਸ਼ਸਤਰ ਤੋਂ ਲੈ ਕੇ ਜੋ ਵੀ ਜਿੰਨੀਆਂ ਵੀ ਪੁਰਾਣੀਆਂ ਮਹਾਰਾਜਾ ਰਣਜੀਤ ਸਿੰਘ ਜੀ ਦੇ, ਮਤਲਬ ਕਿ ਸੈਨਾਪਤੀ ਤੋਂ ਲੈ ਕੇ ਸਾਰਾ ਕੁਝ ਉਹਦੇ ਵਿੱਚ ਅੱਜ ਵੀ ਓਰੀਜਨਲ ਪਏ ਆ। ਫੋਟੋਗ੍ਰਾਫੀ ਨਹੀਂ ਉਹ ਕਰਨ ਦਿੰਦੇ ਤੇ ਇਹ ਵੀ ਨਹੀਂ ਫੋਟੋਗ੍ਰਾਫੀ ਕਰਨ ਦਿੱਤੀ ਉਹਨਾਂ ਨੇ। ਸਾਨੂੰ ਕਿਹਾ ਵੀ ਨਹੀਂ, ਵੀ ਸਾਡੀ ਬੇਨਤੀ ਆ ਵੀ ਇਹ ਨਹੀਂ ਕਰ ਸਕਦੇ, ਕੱਲ੍ਹ ਨੂੰ ਤੁਹਾਡੇ ਤੇ ਐਕਸ਼ਨ ਆ ਸਕਦਾ, ਵੀ ਸਰਕਾਰ ਵੱਲੋਂ ਇਹ ਬੈਨ ਆ। ਤੇ ਇਹਦੇ ਅੰਦਰ ਅੱਜ ਵੀ ਉਹ ਸਿੱਕੇ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਚੱਲਦੇ ਰਹੇ ਆ ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਦੇ, ਉਹ ਅੱਜ ਵੀ ਇਹਦੇ ਅੰਦਰ ਪਏ ਆ। ਉਹਨਾਂ ਨੇ ਸਾਨੂੰ ਦੱਸਿਆ ਵੀ ਜਿਹੜਾ 1 ਰੁਪਈਏ ਦੇ ਨਾਲ, ਆਪਣੇ ਇੰਡੀਆ ਦੇ 1 ਰੁਪਈਏ ਦੇ ਨਾਲ ਕਿੰਨੀ ਸੀ 1 ਰੁਪਈਏ ਦੇ ਨਾਲ? 37 ਕਿਲੋ,
37 ਕਿਲੋ ਕਣਕ ਮਿਲ ਜਾਂਦੀ ਸੀ ਤੇ 17 ਕਿਲੋ ਸ਼ੱਕਰ,
37 ਕਿਲੋ ਕਣਕ, ਹਾਂ 17 ਕਿਲੋ ਸ਼ੱਕਰ ਤੇ 8 ਕਿਲੋ ਚੌਲ ਤੇ 4 ਕਿਲੋ ਕਪਾਹ।
ਹਾਂ 8 ਕਿਲੋ ਚੌਲ ਤੇ 4 ਕਿਲੋ ਕਪਾਹ ਮਿਲ ਜਾਂਦੀ ਸੀ।
ਤੇ ਕਹਿੰਦੇ ਸੀ ਕਿ ਇੰਨਾ ਕੁਝ 1 ਰੁਪਈਏ 'ਚ ਮਿਲਦਾ ਹੁੰਦਾ ਸੀ।
2 ਰੁਪਏ ਦੀ ਦੱਸਦੇ ਕਿ ਭੇਡ ਮਿਲ ਜਾਂਦੀ ਸੀ।
ਹਾਂ,
100 ਰੁਪਏ ਦੇ ਵਿੱਚ ਵਧੀਆ ਦੁੱਧ ਦੇਣ ਵਾਲੀ ਮੱਝ ਮਿਲ ਜਾਂਦੀ, 50 ਰੁਪਏ ਦੀ ਗਾਂ ਮਿਲ ਜਾਂਦੀ।
ਮੱਝ ਮਿਲ ਜਾਂਦੀ ਸੀ। ਵੇਖ ਲਓ ਕਿੰਨਾ ਫਰਕ ਸੀ। ਅੱਜ 1 ਰੁਪਈਏ ਦਾ ਕੋਈ ਵੈਲਿਊ ਨਹੀਂ, 100 ਰੁਪਈਏ ਦੀ ਵੀ ਕੋਈ ਵੈਲਿਊ ਨਹੀਂ, ਲੱਖਾਂ ਰੁਪਈਆਂ ਦੀ ਵੀ ਅੱਜ ਕੋਈ ਵੈਲਿਊ ਨਹੀਂ ਰਹਿ ਗਈ। ਪਰ ਉਹਨਾਂ ਸਮਿਆਂ ਦੇ ਵਿੱਚ 100 ਰੁਪਈਏ ਦੀ ਮੱਝ ਆ ਜਾਂਦੀ ਹੁੰਦੀ ਸੀ ਕਹਿੰਦੇ ਬੜੀ ਚੰਗੀ। ਤੇ ਅੱਜ ਵੀ ਇੱਥੇ ਸਿੱਕੇ,
ਹਰੇਕ ਤਰ੍ਹਾਂ ਦੇ ਉਹ ਰੱਖੇ ਆ ਆਪਣੇ ਜਿਹੜੀ ਸਿਕਿਉਰਿਟੀ
ਹਾਂ, ਸਾਰੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਥੱਲੇ ਆਪਣੇ ਜਿੰਨੀਆਂ ਵੀ ਅੱਜ ਕੱਲ੍ਹ ਮੁਸਲਮਾਨ ਤੋਂ ਲੈ ਕੇ ਅਫਗਾਨੀਆਂ ਤੋਂ ਲੈ ਕੇ ਜਿਹੜੇ ਆ ਇੱਧਰ ਅੰਗਰੇਜ਼ਾਂ ਤੋਂ ਲੈ ਕੇ ਸਾਰੇ ਡਿਊਟੀਆਂ ਕਰਦੇ ਰਹੇ, ਸਾਰੇ ਹੀ ਇੱਥੇ ਡਿਊਟੀਆਂ ਕਰਦੇ ਰਹੇ ਸਾਰੀਆਂ ਥਾਵਾਂ ਤੇ।
ਹਰੇਕ ਥਾਂ ਤੇ।
ਇਹ ਕਿਲ੍ਹਾ ਛੋਟਾ ਨਹੀਂ, ਉਹਨਾਂ ਨੇ ਦੱਸਿਆ ਵੀ ਇਹ ਕਿਲ੍ਹਾ ਬਹੁਤ ਤਕੜਾ ਵਾ।
43 ਕਿੱਲੇ ਆ, 43 ਕਿੱਲੇ।
43 ਕਿੱਲਿਆਂ ਦੇ ਵਿੱਚ ਇਹ ਕਿਲ੍ਹਾ ਵਾ ਤੇ ਕੁਝ ਆਰਮੀ ਤੋਂ ਚਲੇ ਗਿਆ ਵਾ ਤੇ ਕੁਝ ਕੋਈ ਐਕਟਰ ਆ ਹਨਾ, ਕਿਹੜੇ ਐਕਟਰ ਆ ਨਾਂ ਨਹੀਂ ਪਤਾ ਐਕਟਰ ਦਾ, ਉਹਨੇ ਦੱਸਿਆ, ਉਹ ਕਹਿੰਦਾ ਕੁਝ ਉਹਨੇ ਖਰੀਦ ਲਿਆ ਵਾ।
ਕੁਝ ਆਰਮੀ ਤੋਂ ਚੱਲ ਗਿਆ ਵਾ, ਕੁਝ ਇਹਨਾਂ ਦੇ, ਹਾਂ ਉਹਨਾਂ ਤੋਂ। ਐਕਟਰ ਦਾ ਨਾਂ ਨਹੀਂ ਪਤਾ, ਖਰੀਦ ਨਹੀਂ ਲਿਆ, ਰੈਂਟ ਤੇ ਲਿਆ, ਮਤਲਬ ਕਰੋੜ ਕੁ ਰੁਪਈਆ
ਰੈਂਟ ਤੇ ਲਿਆ ਸ਼ੂਟਿੰਗ ਵਾਸਤੇ।
ਅੱਛਾ, ਸ਼ੂਟਿੰਗ ਵਾਸਤੇ ਉਹਨਾਂ ਨੇ ਰੈਂਟ ਤੇ ਲਿਆ ਵਾ, ਕੋਈ ਐਕਟਰ ਆ ਉਹਨੇ ਪੱਕਾ ਹੀ ਉਹਨੇ ਖਰੀਦਿਆ ਵਾ ਵੀ।
ਪੱਕਾ ਹੀ ਉਹਨਾਂ ਨੇ। ਬਾਕੀ ਜਿਹੜਾ ਮਿਊਜ਼ੀਅਮ ਤੇ ਆਹ ਚੀਜ਼ ਬਣੀ ਆ, ਬਾਕੀ ਇੱਥੇ ਪਾਰਟੀ ਹਾਲ ਵੀ ਬਣੇ ਕੋਈ ਉੱਥੇ ਪਾਰਟੀ ਪੂਰਟੀ ਕਰ,
ਬਹੁਤ ਵਧੀਆ ਯਾਰ ਕਿਲ੍ਹਾ। ਬਾਕੀ ਇੱਥੇ ਜ਼ਰੂਰ ਆਇਓ, ਆਪਣਾ ਇਤਿਹਾਸ ਇੱਥੇ ਪਿਆ ਵਾ। ਕੋਹੀਨੂਰ ਦੇ ਹੀਰੇ ਦੀ ਕਾਪੀ ਇੱਥੇ ਰੱਖੀ ਗਈ ਆ, Amritsar ਗੋਬਿੰਦਗੜ੍ਹ ਫੋਰਟ।
ਓਰੀਜਨਲ ਵੀ ਚੀਜ਼ਾਂ ਹੈਗੀਆਂ ਕਈ।
ਤੇ ਓਰੀਜਨਲ ਜਿਹੜੇ ਸਿੱਕੇ ਉਹਨਾਂ ਸਮਿਆਂ 'ਚ ਚੱਲਦੇ ਸੀ ਉਹ ਓਰੀਜਨਲ ਪਏ ਆ। ਆਜੋ ਚੱਲਦੇ ਆ ਹੁਣ ਵਾਪਸ। ਲਓ ਜੀ, ਬਹੁਤ ਹੀ ਵਧੀਆ ਸੀ ਕਿਲ੍ਹਾ ਤੇ ਹੁਣ ਅਸੀਂ ਹੌਲੀ ਹੌਲੀ ਜਾਂਦੇ ਆ ਬਾਹਰ ਨੂੰ ਤੇ ਹੋਰ ਇੱਥੇ ਟੂਰਿਸਟ ਆਉਂਦਾ ਆ, ਦੇਖੋ ਵੇਖਣ ਦਾ ਆ। ਬਾਕੀ ਆਪਣੇ ਬੰਦੇ ਨੂੰ ਵੀ ਆਉਣਾ ਚਾਹੀਦਾ ਯਾਰ ਜ਼ਰੂਰ, ਤੇ ਮੇਰੇ ਕਹਿਣ ਤੇ ਇੱਕ ਵਾਰ ਜ਼ਰੂਰ ਆਇਓ, ਕਿਲ੍ਹਾ ਵੇਖ ਕੇ ਜਾਇਓ। ਇਹ ਚੀਜ਼ਾਂ ਹੋਰ ਕਿਤੇ ਨਹੀਂ ਵਿਖਣੀਆਂ, ਆਪਣੇ ਲਾਗੇ ਹੀ ਆ, ਤਾਂ ਕਰਕੇ ਜ਼ਰੂਰ ਆਇਓ। ਆਹ ਅਸੀਂ ਜਾਂਦੇ ਆ ਜੀ ਹੁਣ ਬਾਹਰ ਨੂੰ ਵਾਪਸ। ਮਿੱਤਰੋ, ਜਿਹੜੀ ਜਾਂਦੀ ਨਾ ਪਾਣੀ ਵਾਲੀ ਜਿਵੇਂ, ਇਹਦਾ ਕੋਈ ਮਕਸਦ ਆ। ਇਹ ਜਦੋਂ ਅਸੀਂ ਉੱਥੇ ਗਏ ਆ, ਹੁਣ ਅੰਦਰ ਜਿਹੜਾ ਤੋਸ਼ਾਖਾਨਾ ਬਣਾਇਆ ਨਾ, ਉਹ ਕਹਿੰਦੇ ਕਿ ਇੱਥੇ ਬਰੂਦ ਰੱਖਦੇ ਹੁੰਦੇ ਸੀ ਤੇ ਉਹ ਨਾ ਗਰਮ ਹੋਣ ਕਰਕੇ ਆਪੇ ਫਟ ਜਾਂਦਾ ਹੁੰਦਾ ਸੀ, ਉਹਦਾ ਕਰਕੇ ਇੱਥੇ ਪਾਣੀ ਛੱਡਦੇ ਹੁੰਦੇ ਸੀ। ਤੇ ਉਹਨਾਂ ਨੇ ਜਿਹੜੀ ਅੰਦਰਲੀ ਟਨਲ ਆ ਨਾ, ਉਹ ਇਹਦੇ ਨਾਲ ਛੋਟੀ ਜਿਹੀ ਇੱਕ ਹਿਸਾਬ ਦੀ ਨਹਿਰ ਕਹਿ ਸਕਦੇ ਹਾਂ, ਸੂਹਾ ਕਹਿ ਸਕਦੇ ਇਹਨੂੰ, ਸੂਹਾ ਹੀ ਕਹਿ ਸਕਦੇ ਹਾਂ। ਇਹਦੇ ਨਾਲ ਉਹਨਾਂ ਨੇ ਅਟੈਚ ਕੀਤਾ ਸੀ ਕਿ ਜਿਹੜਾ ਬਰੂਦ ਆ ਉਹ ਠੰਡਾ ਰਵੇ। ਤੇ ਐਵੇਂ ਨਹੀਂ ਬਣਾਏ, ਇਹਨਾਂ ਦਾ ਵੀ ਕੋਈ ਮਕਸਦ ਕਰਕੇ ਤਾਂ ਕਰਕੇ ਕਿਲ੍ਹੇ 'ਚ ਬਣਾਏ ਜਾਂਦੇ ਸੀ ਉਦੋਂ। ਪੁਰਾਣੇ ਸਮਿਆਂ 'ਚ ਸਗੋਂ ਲੋਕਾਂ ਦਾ ਬਹੁਤ ਜ਼ਿਆਦਾ ਦਿਮਾਗ ਸੀ। ਬੈਲ ਵਜਾ ਕੇ ਵੇਖੀ ਭਲਾ ਵੱਜਦੀ ਲਵ, ਵੱਜਦੀ ਵੱਜਦੀ ਵੱਜਦੀ।
ਹਾਂਜੀ ਹਾਂਜੀ ਹਾਂਜੀ, ਬੈਲ ਵੱਜਦੀ ਆ, ਬਹੁਤ ਉੱਚੀ ਬੈਲ ਵੱਜਦੀ, ਮੇਰੇ ਖਿਆਲ ਨਾਲ ਸਾਰੇ ਕਿਲ੍ਹੇ ਨੂੰ ਸੁਣ ਗਈ ਹੋਣੀ ਆ। ਲਓ ਜੀ ਮਿੱਤਰੋ, ਇਹ ਹੀ ਗੋਬਿੰਦਗੜ੍ਹ ਫੋਰਟ Amritsar ਤੇ ਬਹੁਤ ਸੋਹਣਾ ਬਣਿਆ, ਇਹਦੇ ਵਿੱਚ ਆਪਣਾ ਇਤਿਹਾਸ ਵੀ ਪਿਆ ਵਾ ਤੇ ਜਰੂਰ ਇੱਥੇ ਵਿਜ਼ਿਟ ਕਰਿਓ। ਅਸੀਂ ਕਿਲ੍ਹਾ ਵੇਖ ਆਏ ਆ, ਹੁਣ ਅਸੀਂ ਚੱਲੇ ਆ। ਕਿੱਥੇ ਜਾਣਾ ਆਪਾਂ?
ਚੱਲਦੇ ਆ ਮਗਰ ਕੰਮ ਹੁਣ।
ਅਲਫਾ 1, ਅਲਫਾ 1 ਜਾਣਾ।
ਅਲਫਾ 1।
ਵੀਰ ਨੂੰ ਪੈ ਗਿਆ ਇਹ ਕੰਮ, ਲਵ ਵੀਰ ਨੂੰ, ਤੇ ਅਸੀਂ ਆ ਗਏ ਆ ਅਲਫਾ 1। ਚਲੋ
ਪਿੱਛੇ ਗੱਡੀਆਂ।
ਵੀਰ ਦੀ ਸਪੈਸ਼ਲ ਡਿਮਾਂਡ ਤੇ ਅਸੀਂ ਆਹ ਲੱਗੇ ਖਾਣ। ਅਲਫਾ 1 ਚੋਂ ਵੀਰ ਸਪੈਸ਼ਲ ਸਾਨੂੰ ਖਵਾਉਣ ਲਿਆਇਆ ਵਾ ਵੀ ਅੱਜ ਖਾ ਕੇ ਆਉਣਾ ਵਾ, ਤੇ ਖਾਣ ਲੱਗੇ ਆ।
ਆਓ ਆਓ ਵੀਰ,
ਆ ਕੀ ਇਹਦਾ ਨਾਂ ਕੀ ਆ? ਨਾਂ ਕੀ ਦਾ?
ਇਹ ਨਹੀਂ ਦੱਸਣਾ ਮਾਮਾ।
ਨਾ ਸਾਨੂੰ ਆਪ ਨੂੰ ਨਹੀਂ ਪਤਾ ਕੀ
ਕਿਉਂ ਨਹੀਂ? ਇਹ ਹੈਗੀ ਆ ਗ੍ਰੀਨ ਚਾਕਲੇਟ।
ਪਤਾ ਨਹੀਂ ਕੀ ਨਾਂ ਜੇ ਇਹਦਾ। ਨਾਂ ਜੀ ਮਿੱਤਰੋ ਟ੍ਰਿਪਲ ਚਾਕਲੇਟ। ਆਹ ਵੀਰ ਨੂੰ ਨਹੀਂ ਪਤਾ।
ਕਿਉਂ ਨਹੀਂ ਪਤਾ ਯਾਰ, ਮੈਂ ਤੇ ਵੈਸੇ ਨਹੀਂ ਦੱਸਣ ਦਿਆ।
ਲਓ ਜੀ ਵੀਰ ਹੁਣਾਂ ਨੂੰ ਹੋਰ ਤੇ ਕੋਈ ਲੱਭਾ ਨਹੀਂ ਆ ਤੇ ਆਹ ਕਰਾ ਲਿਆ ਜੇ, ਪਤਾ ਨਹੀਂ ਇਹ ਕੀ ਜੇ। ਇਹ ਲਵ ਵੀਰ ਨੂੰ ਪਤਾ ਵਾ ਵੀ ਇਹ ਕੀ ਆ। ਤੇ ਬਸ ਅਲਫਾ 1 ਚੋਂ ਇਹੋ ਹੀ ਖਾਣ ਆਇਆ ਸੀ ਵੀਰ। ਲਓ ਜੀ ਅੱਜ ਅਸੀਂ ਗਏ ਹਾਂ ਗੋਬਿੰਦਗੜ੍ਹ ਫੋਰਟ, ਜਿਹੜਾ ਕਿ ਤੁਹਾਨੂੰ ਦਿਖਾਇਆ, ਬਹੁਤ ਸੋਹਣਾ ਸੀ, ਤੁਹਾਨੂੰ ਵੀ ਜਾਣਾ ਚਾਹੀਦਾ ਉੱਥੇ। ਤੇ ਬਾਕੀ ਅਲਫਾ 1 ਚੋਂ ਵੀਰ ਨੇ ਆਈਸਕ੍ਰੀਮ ਖਾਣੀ ਸੀ ਸਪੈਸ਼ਲ, ਵੀਰ ਖਾਂਦਾ ਵਾ ਉੱਥੋਂ, ਤੇ ਇਹਨੇ ਸਾਨੂੰ ਵੀ ਖਵਾਈ ਅੱਜ। ਤੇ ਬਹੁਤ ਬਹੁਤ ਮਿਹਰਬਾਨੀ ਵੀਰ ਨੇ ਸਵੇਰ ਦਾ ਸਾਨੂੰ ਬਥੇਰਾ ਕੁਝ ਖਵਾਇਆ ਵਾ, ਪਰਚੀਆਂ ਕਟਾਈਆਂ, ਬੜਾ ਕੁਛ, ਤੇ ਬੜਾ ਚੰਗਾ ਵੀਰ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ। ਚੰਗਾ ਜੀ, ਸਤਿ ਸ੍ਰੀ ਅਕਾਲ।